ਵਾਰਸੂ 23 ਨੂੰ ਸੈਸ਼ਨ ਸਟਾਰਟ ਹੋ ਰਿਹਾ ਉਹਦੇ ਚ ਇੱਕ ਬਜਟ ਵੀ ਪੇਸ਼ ਹੋਣਾ ਔਰ ਜਿਹੜੀ ਹਿੰਦੁਸਤਾਨ ਦੀਆਂ ਜਿਹੜੀਆਂ ਵੱਖ-ਵੱਖ ਮੰਗਾਂ ਨੇ ਉਹਨਾਂ ਤੇ ਗੱਲ ਖੁੱਲਕੇ ਹੋਏਗੀ ਸਭ ਤੋਂ ਵੱਡੀ ਗੱਲ ਇਹ ਅੱਜ ਤੱਕ ਪ੍ਰਧਾਨ ਮੰਤਰੀ ਤੇ ਜਾਂ ਇਹ ਜਿਹੜਾ ਐਚ ਆਰਡੀ ਮਿਨਿਸਟਰੀ ਆ ਉਹਨੇ ਜਿਹੜਾ ਪੇਪਰ ਲੀਕ ਤੇ ਨੀਟ ਦਾ ਜਿਹੜਾ ਪੇਪਰ ਲੀਕ ਹੋਇਆ ਉਹਦੇ ਤੇ ਜਦਨੇ ਗਵਰਨਮੈਂਟ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਕੋਈ ਦੱਸਿਆ ਨਹੀਂ ਔਰ ਸੁਪਰੀਮ ਕੋਰਟ ਨੇ ਕਿਹਾ ਕਿ ਇਹ ਦੇ ਮਾਮਲੇ ਲੈ ਕੇ ਹੋ ਉਹਦੇ ਤੇ ਵੀ ਗੱਲ ਹੋਣੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਜਿਹੜੇ ਇਹ ਗ੍ਰਾਂਟ ਨਹੀਂ ਆ ਰਹੀਆਂ ਜਿਹੜੀਆਂ ਰੁਕੀਆਂ ਨੇ ਉਹਦੇ ਚ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਉੱਥੇ ਗੱਲ ਕਰਨੀ ਹੈ ਕਿ ਜੋ ਪੰਜਾਬ ਦਾ ਰਾਈਟ ਬੰਦ ਦਾ ਜੋ ਪੰਜਾਬ ਦੇ ਹੱਕ ਬੰਦ ਦੇ ਨੇ ਉਹਨਾਂ ਨੂੰ ਦਿੱਤਾ ਜਾਵੇ ਸਭ ਤੋਂ ਵੱਡੀ ਗੱਲ ਬਾਜਾ ਸਾਹਿਬ ਵੀ ਬੈਠੇ ਨੇ ਕਿ 50 ਕਿਲੋਮੀਟਰ ਤੱਕ ਬੀਐਸਐਫ ਜਿਹੜੀ ਆ ਉਹਦੇ ਕੋਲ ਕੰਟਰੋਲ ਇਦਾ ਮਤਲਬ ਕਿ ਡਿਸਟਰਬਡ ਏਰੀਆ ਉਹਨਾਂ ਨੇ ਡਿਕਲੇਅਰ ਕਰ ਦਿੱਤਾ ਤੇ ਜੇ ਡਿਸਟਰਬ ਏਰੀਆ ਡਿਕਲੇਅਰ ਕੀਤਾ ਵੇਖੋ ਪੰਜਾਬ ਦੇ ਵਿੱਚ youth ਨੂੰ ਜੇ ਕੰਮ ਮਿਲੇਗਾ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਉਹਨਾਂ ਨੂੰ ਇੰਡਸਟਰੀ ਚ ਜੇ ਆਪਾਂ ਪੈਕੇਜ ਜਿੰਨੇ ਆ ਜੋ ਗਵਰਨਮੈਂਟ ਉੱਤੇ ਹਲ ਸਟੇਟਸ ਵਿੱਚ ਤੇ ਉਹਦੇ ਨਾਲ ਜਵਾਨੀ ਵੀ ਬਚੇਗੀ ਨਸ਼ਾ ਵੀ ਖਤਮ ਹੋਏਗਾ ਗੈਂਗਿਸਮ ਵੀ ਖਤਮ ਹੋਏਗਾ ਲੋਕ ਆਪਣੇ ਕੰਮਕਾਰਾਂ ਤੇ ਲੱਗਣਗੇ ਤੇ ਪੰਜਾਬ ਜਿਹੜਾ ਉਹ ਤਰੱਕੀ ਦੀ ਰਾਹ ਤੇ ਚੱਲੂਗਾ ਜਿਹੜੀ ਇੱਕ ਗੱਲ ਕਰਨੀ ਕਿ ਪਾਕਿਸਤਾਨ ਦੇ ਬਾਰਡਰ ਤੇ ਬੈਠੇ ਆ ਜੇ ਖੰਡਲਾ ਪੋਰਟ ਜਾਂ ਹੋਰ ਨਾ ਪੋਰਟਾਂ ਦੇ ਰਾਹੀਂ ਆਪਾਂ ਪਾਕਿਸਤਾਨ ਨੂੰ ਵਪਾਰ ਕਰਦੇ ਆ ਕੋਈ ਬੜੀ ਵੱਡੀ ਗੱਲ ਹੈ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਚੁਕਣੀ ਪੈਣੀ ਹੈ ਕਿ ਜਿਹੜਾ ਵਪਾਰ ਆ ਉਹ ਵਾਗਾ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੁੱਲ ਗਿਆ ਇਹ ਇੱਥੇ ਵੀ ਚੱਲ ਸਕਦਾ ਸਿੱਧੀ ਲਾਹੌਰ ਤੀਰੂ ਉੱਧਰੋਂ ਨਿਕਲ ਜਾਂਦੇ ਆ ਤੇ ਹੁਸੈਨੀ ਵਾਲਾ ਇਹ ਤਿੰਨ ਥਾਵਾਂ ਤੋਂ ਪਾਰ ਜਿਹੜਾ ਚਲਾਉਣਾ ਚਾਹੀਦਾ ਪੰਜਾਬ ਦੀ ਇਕਨੋਮੀ ਜੇ ਸਟਰੋਂਗ ਹੋਏਗੀ ਉਹਦੇ ਕਰਾਂਗੇ ਨਾਲ ਦੀ ਨਾਲ ਹੀ ਆਪਾਂ ਸਾਰੇ ਬੈਠੇ ਆ ਬੜੇ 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 ਲੈਕਚਰ ਆ ਰਹੇ ਨੇ ਕਿ ਪੰਜਾਬ ਚ ਬਿਜਲੀ ਦਾ ਕੋਈ ਘੱਟ ਨਹੀਂ ਲੱਗਦਾ ਬਾਰਡਰ ਦੇ ਉੱਤੇ ਹਮੇਸ਼ਾ ਹੀ ਡੇ ਟਾਈਮ ਤੇ ਜਿਹੜੇ ਬਾਰਡਰ ਦੇ 6 ਕਿਲੋਮੀਟਰ ਦੇ ਵਿੱਚ ਦੇਣ ਵਾਲੇ ਬਿਜਲੀ ਮਿਲਦੀ ਉਹਨਾਂ ਨੂੰ 4 ਵਜੇ ਰਾਤ ਨੂੰ ਸਟਾਰਟ ਕਰਦੇ ਨੇ ਤੇ ਸਵੇਰੇ 9 ਵਜੇ ਤੱਕ ਇਹ ਗੱਲ ਕਿ 6 ਵਜੇ ਤੇ ਉਹਨਾਂ ਨੂੰ ਪਰਮਿਟ ਮਿਲਦਾ ਅੰਦਰ ਜਾਣ ਦਾ ਤੇ ਇਹਦੇ ਚ ਕਿਸਾਨਾਂ ਦੀ ਬੜੀ ਵੱਡੀ ਗੱਲ ਤੁਸੀ ਆਪ ਵੀ ਵੇਖੋ ਸ਼ਹਿਰਾਂ ਦੇ ਵਿੱਚ ਕਿੰਨੇ ਕੱਟ ਲੱਗ ਰਹੇ ਨੇ ਪਹਿਲਾਂ 24 ਘੰਟੇ ਜਿਹੜੀ ਬਿਜਲੀ ਹੁੰਦੀ ਉਹਦੇ ਤੇ ਕੱਟ ਨਹੀਂ ਲੱਗਦੇ ਹੁਣ ਉਹਦੇ ਤੇ ਵੀ ਲੱਗਣ ਲੱਗ ਪਏ ਨੇ ਇਹ ਇਹ ਤੇ ਪੰਜਾਬ ਦੀ ਗੱਲ ਹੈ ਪਰ ਜਿਹੜੀ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕਰਨ ਹੋ ਰਹੀ ਹੈ ਜਿਵੇਂ ਸਾਡਾ ਬਟਾਲਾ ਹੀ ਆ ਇਹ ਇਹ ਸਮਾਰਟ ਸਿਟੀ ਚ ਕਿਉਂ ਨਹੀਂ ਆਇਆ ਪਠਾਨਕੋਟ ਕਿਉਂ ਨਹੀਂ ਆਇਆ ਇਹ ਚੀਜ਼ਾਂ ਮੈਂ ਸਵਾਲ ਵੀ ਪਾਈ ਨੂੰ ਉਹਨਾਂ ਨੂੰ ਕਰਾਂਗੇ ਤੇ ਇਹ ਜਿਹੜੀਆਂ ਕਾਫੀ ਚੀਜ਼ਾਂ ਜਿਹੜੀਆਂ ਨੇ ਇਹ ਗਵਰਨਮੈਂਟ ਆਫ ਇੰਡੀਆ ਦੇ ਨਾਲ ਕਿਉਂਕਿ ਬੀਕੋ ਪੰਜਾਬ ਗਵਰਨਮੈਂਟ ਨੇ ਤੇ ਹੱਥ ਇੱਕ ਕਿਸਮ ਦੇ ਖੜੇ ਹੀ ਕੀਤੇ ਨੇ ਔਰ ਇਨਾ ਢਾਈਆਂ ਸਾਲਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਇਹਨਾਂ ਦਾ ਡਵੈਲਪਮੈਂਟ ਦਾ ਕੋਈ ਕੰਮ ਨਹੀਂ ਚੱਲਣ ਦੇ ਆ ਇਹ ਜਿਹੜੇ ਕੋਈ ਪੈਸੇ ਰੁਕੇ ਨੇ ਉਹਨਾਂ 'ਚ ਅਸੀਂ ਵੀ ਜਾ ਕੇ ਕਰਨਾ ਪਰ ਚੀ ਮਿਨਿਸਟਰ ਇਹਦਾ ਇੰਟੈਲੀਜੈਂਟ ਬਣ ਗਿਆ ਉਹਨੂੰ ਉਹਨੂੰ ਇੱਕ ਇੱਕ ਜਿਹੜੀ ਮਿੰਟ ਮਿੰਟ ਦੀ ਖਬਰ ਰਿਹਾ ਪਰ ਉਹਨੂੰ ਇਹ ਖਬਰਾਂ ਨਹੀਂ ਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਕਿਵੇਂ ਵਿਕ ਰਿਹਾ ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਹੈ ਪਿਛਲੇ 14 ਦਿਨ ਇੱਕ ਮਹੀਨੇ 'ਚ ਕਿੰਨੇ ਮੁੰਡੇ ਨਸ਼ੇ ਦੀ ਓਵਰਡੋਜ਼ ਨਾਲ ਮਰ ਕੇ ਨਹੀਂ ਔਰ ਨਸ਼ਾ ਜਿਹੜਾ ਪਿੰਡਾਂ ਦੇ ਵਿੱਚ ਕਿਸੇ ਨਾਲ ਗੱਲ ਕਰੋ ਤੁਸੀਂ ਤੁਸੀਂ ਆਪ ਵੇਖ ਲਓ ਕਿ ਜੋ ਪੰਜਾਬ ਦੇ ਵਿੱਚ ਨਸ਼ੇ ਦੀ ਬੁਰੀ ਹਾਲਾਤ ਹੈ ਉਹਦੇ ਤੇ ਕੋਈ ਕੰਟਰੋਲ ਨਹੀਂ ਪੂਰੇ ਸਟੇਸ਼ਨਾਂ ਦੇ ਵਿੱਚ ਦੋ ਜਿਹੜੇ ਕਾਂਸਟੇਬਲ ਜਾ ਪੁਲਿਸ ਚੌਕ ਚ ਦੋ ਤੋਂ ਵੱਧ ਉਹਨਾਂ ਦੀ ਕਦੇ ਨਹੀਂ ਪਰ ਪੁਲਿਸ ਵੀ ਕਰੇ ਜੇ ਫੋਰਸ ਹੀ ਹੈ ਨਹੀਂ ਤੇ ਉਹ ਜਾ ਕੇ ਕੀ ਕਰਾਂਗੇ ਆਪਾਂ ਇਹ ਸਾਰੀਆਂ ਚੀਜ਼ਾਂ ਉੱਤੇ ਚੁੱਕਾਂਗੇ ਔਰ ਖਾਸ ਕਰਕੇ ਆਪਣੇ ਬਾਰਡਰੀ ਏਰੀਆ ਦੀ ਪੂਰਾ ਪੂਰਾ ਪੰਜਾਬ ਦਾ ਜਿਹੜਾ ਬਾਰਡਰ ਆ ਅਸੀਂ ਤਿੰਨੇ ਮਿਲਦੇ ਨੇ ਜਿਹੜੇ ਬਾਰਡਰ ਤੇ ਉਹਨਾਂ ਇੱਕ ਰੋਜਪੁਰ ਵਾਲੇ ਨੇ ਦੁਬਾਇਆ ਸਾਹਿਬ ਔਜਲਾ ਸਾਹਿਬ ਤੇ ਮੈਂ ਅਸੀਂ ਤਿੰਨਾਂ ਨੇ ਜਾ ਕੇ ਪ੍ਰਧਾਨ ਮੰਤਰੀ ਨੂੰ ਵੀ ਮੰਗਲਾ ਕਿ ਸਾਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ ਤਾਂ ਕਿ ਜਿਹੜੀ ਪਾਕਿਸਤਾਨੀ ਹਰਕਤਾਂ ਨੇ ਉਹਨਾਂ ਨੂੰ ਰੋਕਣ ਲਈ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਪਹੁੰਚਾਉਣ ਲਈ ਇੰਡਸਟਰੀਲਾਈਜ਼ ਕੀਤਾ ਜਾਵੇ। ਬਕੌੜਾ ਪਤਨ ਦਾ ਪੁਲ ਹੈ ਜਿਹੜਾ ਬਕੌੜਾ ਪਤਨ ਦਾ ਪੁਲ ਦਾ ਕਾਹਲੀ ਮੇਰੀ ਗੱਲ ਹੋਈ ਸੀ। ਉੱਥੇ ਥੋੜੀ ਜੀ ਉਹਦੀ ਚੱਲ ਰਹੀ ਹੈ ਕਿ ਜ਼ਮੀਨ ਦੀ ਐਕੁਇਜ਼ੀਸ਼ਨ ਦੀ। ਉਹ ਪੰਜਾਬ ਸਰਕਾਰ ਨੇ ਕਰਨੀ ਹੈ। 8 ਕਰੋੜ ਉਹਨਾਂ ਨੂੰ ਮੇਰੇ ਖਿਆਲੋਂ ਨੇ ਕੀਤੀ ਆ। ਉਹ ਕੋਈ 16 ਕਰੋੜ ਤੇ 18 ਕਿੱਲਾਂ ਦਾ ਬਣਦਾ। ਉਹ ਜਦੋਂ ਪੰਜਾਬ ਗਵਰਨਮੈਂਟ ਨੇ ਕੀਤੀ ਗਵਰਨਮੈਂਟ ਆਫ ਇੰਡੀਆ ਦੇ ਉੱਤੇ ਪ੍ਰੈਸ਼ਰ ਪਾ ਕੇ ਉਹ ਪੁਲ ਜਿਹੜਾ ਬਣਾ ਲਿਆ ਭਾਈ ਅੰਮ੍ਰਿਤਪਾਲ ਨੇ ਕਿਹਾ ਕਿ ਜਿਹੜਾ ਸੈਸ਼ਨ ਚਲ ਰਿਹਾ ਹੈ ਉਸ ਤੇ ਪ੍ਰਵੇਸ਼ ਨਹੀਂ ਹੋਣਾ ਇਹ ਤੇ ਵਿਕੋ ਪਾਰਲੀਮੈਂਟ ਦਾ ਮੈਂਬਰ ਕੋਈ ਵੀ ਆਪਣੀ ਮੰਗ ਰੱਖ ਸਕਦਾ ਔਰ ਦੇਖਣਾ ਚਾਹੀਦਾ ਗਵਰਨਮੈਂਟ ਨੂੰ ਤੇ ਕੀ ਦੇਖਣਾ ਉਹ ਗਵਰਨਮੈਂਟ ਤੇ ਸਪੀਕਰ ਸਾਹਿਬ ਦੇਖਣਗੇ